1947 ਤੋਂ ਬਾਅਦ ਸਾਨੂੰ ਦਬਾਇਆ ਗਿਆ। ਸਭ ਤੋਂ ਜ਼ਿਆਦਾ ਕੁਰਬਾਨੀਆਂ ਹਿੰਦੁਸਤਾਨ ਤੇ ਪਾਕਿਸਤਾਨ ਨੂੰ ਆਜ਼ਾਦ ਕਰਾਉਣ ਦੇ ਲਈ ਸਿੱਖਾਂ ਨੇ ਕੀਤੀਆਂ। ਜਿਹੜੇ ਸਿੱਖਾਂ ਨੇ ਕੁਰਬਾਨੀਆਂ ਕੀਤੀਆਂ, ਜੇ ਉਹ ਇੰਡੀਆ ਦੇ ਵਿੱਚ ਰਹਿੰਦੇ ਹੈ ਤੇ ਹਿੰਦੂ ਦੇ ਗੁਲਾਮ ਹੈ, ਜੇ ਪਾਕਿਸਤਾਨ ਦੇ ਵਿੱਚ ਰਹਿੰਦੇ ਹੈ ਤੇ ਮੁਸਲਮਾਨ ਦੇ ਗੁਲਾਮ ਹੈ। ਕਿ ਬੀਜੇਪੀ ਆਰਐਸਐਸ ਸਰਕਾਰ ਨੇ ਪਾਲਿਸੀ ਬਣਾਈ ਹੈ ਕਿ ਸਿੱਖ ਜਿਹੜੇ ਆਜ਼ਾਦੀ ਦੇ ਵਿੱਚ ਮੰਨਦੇ ਹੈ, ਉਹਨਾਂ ਨੂੰ ਅਸੈਸੀਨੇਟ ਤੇ ਕਤਲ ਕੀਤਾ ਜਾਵੇ। ਕੈਨੇਡਾ ਦੇ ਵਿੱਚ ਹਰਦੀਪ ਸਿੰਘ ਨਿੱਜਰ ਨੂੰ ਕਤਲ ਕਰ ਦਿੱਤਾ ਹੈਗਾ, ਰਿਪੁਦਮਨ ਸਿੰਘ ਮਲਕ ਨੂੰ ਕਰ ਦਿੱਤਾ ਹੈ, ਸੁਖਦੂਲ ਸਿੰਘ ਨੂੰ ਕਰਤਾ ਹੈ, ਬਰਤਾਨੀਆ ਦੇ ਵਿੱਚ ਅਵਤਾਰ ਸਿੰਘ ਨੂੰ ਕਰ ਦਿੱਤਾ ਹੈਗਾ ਖੰਡੇ ਨੂੰ, ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਜਵੜ ਨੂੰ। ਇਹ ਜਿਹੜੇ ਹੁਣ ਇਲੈਕਸ਼ਨ ਹੋਏ ਹੈ, ਬੜੀ ਮੁਸ਼ਕਲ ਦੇ ਨਾਲ ਮੈਂ ਮੈਂਬਰ ਪਾਰਲੀਮੈਂਟ ਹੁੰਦਿਆਂ ਪਾਰਲੀਮੈਂਟ ਦੇ ਵਿੱਚ ਜ਼ਾਹਰ ਕੀਤੇ ਹੈ ਕਿ ਜੇ ਕਾਂਗਰਸ ਨੇ ਕੀਤਾ ਸੀਗਾ, ਬੀਜੇਪੀ ਇਹਦੇ ਖਿਲਾਫ ਨਹੀਂ ਬੋਲੀ। ਹੁਣ ਜੇ ਬੀਜੇਪੀ ਨੇ ਪਾਲਿਸੀ ਬਣਾਈ ਹੈ ਕਿ ਜਿਹੜੇ ਸਿੱਖ ਆਜ਼ਾਦੀ ਦੀ ਗੱਲ ਕਰਦੇ ਹੈ, ਉਹਨਾਂ ਨੂੰ ਅਸੀਂ ਜਾਨੋਂ ਮਾਰ ਦੇਣਾ ਹੈ, ਇਹਦੇ ਖਿਲਾਫ ਕਾਂਗਰਸ ਪਾਰਟੀ ਨਹੀਂ ਬੋਲੀ। ਪਰ ਸਾਡੀ ਸਿੱਖ ਕੌਮ ਨੇ ਕਾਂਗਰਸ ਨੂੰ 7 ਸੀਟਾਂ ਦੇਤੀਆਂ, ਆਮ ਪਾਰਟੀ ਨੂੰ 3 ਸੀਟਾਂ ਦੇਤੀਆਂ, ਜੋ ਕੌਮ ਦੇ ਵਿਰੁੱਧ ਨੇ। 1947 ਤੋਂ ਬਾਅਦ ਸਾਨੂੰ ਦਬਾਇਆ ਗਿਆ। ਸਭ ਤੋਂ ਜ਼ਿਆਦਾ ਕੁਰਬਾਨੀਆਂ ਹਿੰਦੁਸਤਾਨ ਤੇ ਪਾਕਿਸਤਾਨ ਨੂੰ ਆਜ਼ਾਦ ਕਰਾਉਣ ਦੇ ਲਈ ਸਿੱਖਾਂ ਨੇ ਕੀਤੀਆਂ। ਪਰ ਬਦਕਿਸਮਤੀ ਦੀ ਗੱਲ ਹੈ ਕਿ ਜਿਹੜੇ ਸਿੱਖਾਂ ਨੇ ਕੁਰਬਾਨੀਆਂ ਕੀਤੀਆਂ, ਜੇ ਉਹ ਇੰਡੀਆ ਦੇ ਵਿੱਚ ਰਹਿੰਦੇ ਹੈ ਤੇ ਹਿੰਦੂ ਦੇ ਗੁਲਾਮ ਹੈ, ਜੇ ਪਾਕਿਸਤਾਨ ਦੇ ਵਿੱਚ ਰਹਿੰਦੇ ਹੈ ਤੇ ਮੁਸਲਮਾਨ ਦੇ ਗੁਲਾਮ ਹੈ। ਮੈਨੂੰ ਅਜੇ ਤੱਕ, ਇੰਨਾ ਚਿਰ ਮੈਂ ਸਿੱਖੀ ਦੀ ਸੇਵਾ ਕੀਤੀ ਹੈ, ਕਰਨ ਦੀ ਕੋਸ਼ਿਸ਼ ਕੀਤੀ ਹੈ, ਪਰ ਅਜੇ ਤੱਕ ਮੈਨੂੰ ਸਿੱਖਾਂ ਦੇ ਮਨ ਦਾ ਪਤਾ ਨਹੀਂ ਲੱਗਿਆ ਹੈਗਾ ਕਿ ਹੁਣ ਨਵੀਂ ਚੀਜ਼ ਚੱਲੀ ਹੈ ਕਿ ਬੀਜੇਪੀ ਆਰਐਸਐਸ ਸਰਕਾਰ ਨੇ ਪਾਲਿਸੀ ਬਣਾਈ ਹੈ ਕਿ ਸਿੱਖ ਜਿਹੜੇ ਆਜ਼ਾਦੀ ਦੇ ਵਿੱਚ ਮੰਨਦੇ ਹੈ, ਉਹਨਾਂ ਨੂੰ ਅਸੈਸੀਨੇਟ ਤੇ ਕਤਲ ਕੀਤਾ ਜਾਵੇ। ਉਹਨਾਂ ਦੇ ਵਿੱਚੋਂ ਕੈਨੇਡਾ ਦੇ ਵਿੱਚ ਹਰਦੀਪ ਸਿੰਘ ਨਿੱਜਰ ਨੂੰ ਕਤਲ ਕਰ ਦਿੱਤਾ ਹੈਗਾ, ਰਿਪੁਦਮਨ ਸਿੰਘ ਮਲਕ ਨੂੰ ਕਰ ਦਿੱਤਾ ਹੈ, ਸੁਖਦੂਲ ਸਿੰਘ ਨੂੰ ਕਰਤਾ ਹੈ, ਬਰਤਾਨੀਆ ਦੇ ਵਿੱਚ ਅਵਤਾਰ ਸਿੰਘ ਨੂੰ ਕਰ ਦਿੱਤਾ ਹੈਗਾ ਖੰਡੇ ਨੂੰ, ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਜਵੜ ਨੂੰ ਤੇ ਲਖਬੀਰ ਸਿੰਘ ਰੋਡੇ ਨੂੰ, ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ, ਪੰਜਾਬ ਦੇ ਵਿੱਚ ਮੂਸੇਵਾਲ ਨੂੰ। ਇਹ ਜਿਹੜੀ ਪਾਲਿਸੀ ਹੈ, ਇਹ ਜਿਹੜੇ ਹੁਣ ਇਲੈਕਸ਼ਨ ਹੋਏ ਹੈ, ਬੜੀ ਮੁਸ਼ਕਲ ਦੇ ਨਾਲ ਮੈਂ ਮੈਂਬਰ ਪਾਰਲੀਮੈਂਟ ਹੁੰਦਿਆਂ ਪਾਰਲੀਮੈਂਟ ਦੇ ਵਿੱਚ ਜ਼ਾਹਰ ਕੀਤੇ ਹੈ। ਉਸ ਤੋਂ ਬਾਅਦ ਮੈਂ ਬੀਬੀ ਸੋਨੀਆ ਗਾਂਧੀ ਕੋਲੇ ਗਿਆ। ਮੈਂ ਕਿਹਾ, ਤੁਸੀਂ ਵਿਰੋਧੀ ਧਿਰ ਦੇ ਮਾਲਕ ਹੋ ਤੇ ਇਹ ਮੁੱਦਾ ਚੱਕੋ। ਬੀਬੀ ਸੋਨੀਆ ਨੇ ਮੈਨੂੰ ਕਿਹਾ, ਅਸੀਂ ਚੱਕਾਂਗੇ। ਫਿਰ ਜਿਹੜੇ ਲੀਡਰ ਸੀਗੇ ਵਿਰੋਧੀ ਧਿਰ ਦੇ, ਚੌਧਰੀ ਸਾਹਿਬ ਕਾਂਗਰਸ ਦੇ, ਉਹਨਾਂ ਕੋਲੇ ਗਿਆ। ਉਹ ਕਹਿੰਦੇ ਕਿ ਅਸੀਂ ਚੱਕਾਂਗੇ। ਫਿਰ ਮੈਨੂੰ ਸੁਖਬੀਰ ਸਿੰਘ ਜੀ ਤੇ ਸਰਦਾਰਨੀ ਹਰਸਿਮਰਤ ਕੌਰ, ਦੋਨੋਂ ਮੈਂਬਰ ਪਾਰਲੀਮੈਂਟ ਮਿਲ ਗਏ। ਮੈਂ ਕਿਹਾ, ਸਾਡਾ ਫਰਜ਼ ਬਣਦਾ ਹੈ ਕਿ ਇਹ ਮੁੱਦਾ ਚੱਕੀਏ, ਇਹ ਜਿਹੜੀ ਨਵੀਂ ਪਾਲਿਸੀ ਬੀਜੇਪੀ ਤੇ ਮੋਦੀ ਨੇ ਤੇ ਇਹਦੇ ਝੁੰਡੜੀ ਨੇ ਘੜੀ ਹੈ। ਉਹ ਦੋਨੋਂ ਕਹਿੰਦੇ, ਅਸੀਂ ਕਰਾਂਗੇ। ਕਹਿੰਦੇ, ਤੁਸੀਂ ਸਾਡੇ ਪਿੱਛੇ ਆ ਜਿਓ ਤੇ ਅਸੀਂ ਅੱਗੇ ਜਾਂਦੇ ਹਾਂ ਹਾਲ ਦੇ ਵਿੱਚ। ਤੇ ਮੈਂ ਪਿੱਛੇ ਗਿਆ ਤੇ ਉਹ ਅੱਗੇ ਜਾ ਕੇ ਬੈਠ ਗਏ। ਤੇ ਉਦੋਂ ਮੈਨੂੰ ਪਤਾ ਲੱਗਿਆ ਕਿ ਉਹ ਤਾਂ ਸਪੀਕਰ ਦੀ ਜਗ੍ਹਾ ਦੇ ਵਿੱਚੋਂ, ਜਿੱਥੇ ਸਪੀਕਰ ਬੈਠਦਾ ਹੈ, ਉਹ ਪੌੜੀਆਂ ਚੜ੍ਹ ਕੇ ਸਪੀਕਰ ਦੇ ਕਮਰੇ ਦੇ ਵਿੱਚੋਂ ਬਾਹਰ ਚਲੇ ਗਏ। ਫਿਰ ਇੱਕ ਸਿਆਣੇ ਚੰਗੇ ਕਾਂਗਰਸ ਵਾਲੇ ਨੇ ਮੈਨੂੰ ਦੱਸਿਆ, ਕਹਿੰਦਾ, ਤੁਸੀਂ ਐਵੇਂ ਹੀ ਮੱਥਾ ਮਾਰੀ ਜਾਂਦੇ ਹੋ, ਇਸ ਪਾਰਲੀਮੈਂਟ ਦੇ ਵਿੱਚ ਇਹ ਮੁੱਦੇ ਨੂੰ ਕਿਸੇ ਨੇ ਚੱਕਣਾ ਨਹੀਂ। ਮੈਂ ਕਿਹਾ, ਕਿਉਂ? ਉਹ ਕਹਿੰਦਾ, ਕਿਉਂ ਕਰਕੇ ਇਹ ਸਾਰੇ ਦੇਸ਼ ਦੀ ਕੌਮੀ ਤੇ ਨੈਸ਼ਨਲ ਪਾਲਿਸੀ ਹੈ, ਨੈਸ਼ਨਲ ਪਾਲਿਸੀ ਦੇ ਖਿਲਾਫ ਕੋਈ ਪਾਰਟੀ ਨਹੀਂ ਬੋਲੂਗੀ। ਜਦੋਂ ਕਾਂਗਰਸ ਨੇ ਬਲੂ ਸਟਾਰ ਕੀਤਾ, ਉਦੋਂ ਵਾਜਪਾਈ ਸਾਹਿਬ ਨੇ ਇੰਦਰਾ ਗਾਂਧੀ ਨੂੰ ਮੁਬਾਰਕ ਦਿੱਤੀ ਹੈ ਕਿ ਤੂੰ ਸਾਡੀ ਦੁਰਗਾ ਮਾਤਾ ਹੈ। ਤੇ ਅਡਵਾਣੀ ਜੀ ਨੇ ਕਿਹਾ ਕਿ ਇਹ 6 ਮਹੀਨੇ ਪਹਿਲਾਂ ਮਿਲਟਰੀ ਹਮਲਾ ਸਿੱਖਾਂ ਦੇ ਉੱਤੇ ਹੋ ਜਾਣਾ ਚਾਹੀਦਾ ਸੀ, ਜਿੱਥੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਤੇ ਸਾਡੀ ਲੀਡਰਸ਼ਿਪ ਨੂੰ ਸ਼ਹੀਦ ਕੀਤਾ ਗਿਆ।
ਸੋ ਮੇਰਾ ਮਤਲਬ ਹੈ ਕਿ ਜੇ ਕਾਂਗਰਸ ਨੇ ਕੀਤਾ ਸੀਗਾ, ਬੀਜੇਪੀ ਇਹਦੇ ਖਿਲਾਫ ਨਹੀਂ ਬੋਲੀ। ਹੁਣ ਜੇ ਬੀਜੇਪੀ ਨੇ ਪਾਲਿਸੀ ਬਣਾਈ ਹੈ ਕਿ ਜਿਹੜੇ ਸਿੱਖ ਆਜ਼ਾਦੀ ਦੀ ਗੱਲ ਕਰਦੇ ਹੈ, ਉਹਨਾਂ ਨੂੰ ਅਸੀਂ ਜਾਨੋਂ ਮਾਰ ਦੇਣਾ ਹੈ, ਇਹਦੇ ਖਿਲਾਫ ਕਾਂਗਰਸ ਪਾਰਟੀ ਨਹੀਂ ਬੋਲੀ। ਹੁਣ 6 ਤਰੀਕ ਨੂੰ ਘੱਲੂਘਾਰਾ ਦਿਵਸ ਜੂਨ ਦੇ ਵਿੱਚ ਹੋਇਆ। 4 ਤਰੀਕ ਨੂੰ ਵੋਟਾਂ ਪਈਆਂ ਪਾਰਲੀਮੈਂਟ ਦੇ ਲਈ, ਪਰ ਸਾਡੀ ਸਿੱਖ ਕੌਮ ਨੇ ਕਾਂਗਰਸ ਨੂੰ 7 ਸੀਟਾਂ ਦੇਤੀਆਂ, ਆਮ ਪਾਰਟੀ ਨੂੰ 3 ਸੀਟਾਂ ਦੇਤੀਆਂ, ਜੋ ਕੌਮ ਦੇ ਵਿਰੁੱਧ ਨੇ। ਮੇਰਾ ਕਹਿਣ ਦਾ ਭਾਵ ਹੈ ਕਿ ਪਹਿਲਾਂ ਜਦੋਂ ਤੁਸੀਂ ਮਝੈਲਾਂ ਨੇ 1999 ਦੇ ਵਿੱਚ ਮੈਨੂੰ ਮੌਤ ਦੀ ਸਜ਼ਾ ਤੋਂ ਰਿਹਾ ਕਰਕੇ ਵੋਟ ਪਾ ਕੇ ਇੱਥੇ ਲਿਆਂਦਾ ਸੀ, ਉਦੋਂ ਦਾ ਮੈਂ ਤੁਹਾਡਾ ਬਹੁਤ ਰਿਣੀ ਹੈ ਤੇ ਜਿਹੜੀ ਚਿੱਟੀ ਚਾਦਰ ਤੁਸੀਂ ਦਿੱਤੀ ਹੈ, ਉਹਦੇ ਤੇ ਮੈਂ ਦਾਗ ਨਹੀਂ ਪੈਣ ਦਿੱਤਾ। ਪਰ ਮੈਂ ਹਰੇਕ ਚੀਜ਼ ਜਿੱਥੇ ਵੀ ਜਾਂਦਾ, ਲੋਕਾਂ ਦਾ ਸੁਭਾਅ ਦੇਖਦਾ, ਉਹਨਾਂ ਦੀਆਂ ਆਦਤਾਂ ਦੇਖਦਾ, ਉਹਨਾਂ ਦਾ ਕੀ ਹੈ। ਮੈਨੂੰ ਉਦੋਂ ਪਤਾ ਲੱਗਿਆ ਕਿ ਹਰੇਕ ਘਰ ਦੇ ਵਿੱਚ ਅਮੀਰ ਗਰੀਬ ਦੇ ਵਿੱਚ ਖੋਤਾ ਰੱਖਿਆ ਜਾਂਦਾ ਸੀਗਾ, ਪੱਠੇ ਲਿਆਉਂਦੇ ਸੀਗੇ, ਇੱਟਾਂ ਲਿਆਉਂਦੇ ਸੀ, ਜੋ ਮਰਜ਼ੀ ਕਰਦੇ ਸੀਗੇ। ਔਰ ਖੋਤਾ ਨੂੰ ਕਹਿੰਦੇ ਆ ਆਪਾਂ ਕਿ ਬੇਅਕਲ ਹੈ, ਪਰ ਖੋਤੇ ਜਿੰਨਾ ਇਲਮ ਜਾਂ ਇੰਟੈਲੀਜੈਂਸ ਜਾਂ ਉਹਦਾ ਦਿਮਾਗ ਐਡਾ ਤੇਜ਼ ਹੈ ਕਿ ਜੇ ਜਾਂਦਾ ਕਿਸੇ ਪਹੇ ਤੋਂ, ਵੱਟ ਤੋਂ ਠੇਡਾ ਖਾ ਲੇ, ਫਿਰ ਉਸ ਵੱਟ ਤੇ ਉਸ ਪਹੇ ਤੇ ਨਹੀਂ ਜਾਂਦਾ। ਐਡਾ ਇਹਦੀ ਖੋਤੇ ਦੀ ਅਕਲ ਹੈ। ਪਰ ਮੈਨੂੰ ਪਤਾ ਨਹੀਂ ਲੱਗਿਆ ਕਿ ਹਿੰਦੂ ਤੇ ਮੁਸਲਮਾਨਾਂ ਨੂੰ ਤਾਂ ਆਜ਼ਾਦ ਕਰਾਤਾ ਸਿੱਖਾਂ ਨੇ ਕੁਰਬਾਨੀ ਕਰਕੇ, ਜਦੋਂ ਸਾਡੀ ਆਜ਼ਾਦੀ ਦਾ ਵੇਲਾ ਹੁੰਦਾ ਫਿਰ ਵੋਟ ਹੀ ਨਹੀਂ ਪਾਉਂਦੇ। ਹੁਣ ਇਹਦੇ ਬਾਰੇ ਕੀ ਜਵਾਬ ਹੈ? ਹੁਣ ਹਾਕੀ ਦੀ ਟੀਮ ਸੀਗੀ ਜਿਹੜੀ ਪੈਰਿਸ ਜਾ ਕੇ ਓਲੰਪਿਕਸ ਦੇ ਵਿੱਚ ਲੜੀ ਹੈ, ਖੇਡੀ ਹੈ। 10 ਮੈਂਬਰ ਉਹਦੇ ਸਿੱਖ ਸੀਗੇ, ਪਰ ਉਹਨਾਂ ਵਿੱਚੋਂ ਸਿਰਫ ਇੱਕ ਦੀ ਦਾੜ੍ਹੀ ਸੀ, ਇੱਕ ਦਾ ਸਾਰਾ ਸਾਬਤ ਸੂਤ।
ਸਾਬਤ ਸੁਰਤ ਸੀਗੇ ਇੱਕ ਆਦਮੀ, ਬਾਕੀ ਸਾਰੇ ਮੋਨੇ ਘੋਨੇ ਸੀ। ਪਰ ਜਦੋਂ ਦਰਬਾਰ ਸਾਹਿਬ ਆਏ, ਉਦੋਂ ਸਾਰਿਆਂ ਨੇ ਸਾਫੇ ਬਹੁਤ ਸੋਹਣੇ ਬੰਨ੍ਹੇ ਹੋਏ ਸੀਗੇ। ਉਹ ਯਾਰ, ਤੁਸੀਂ ਜੇ ਉੱਥੇ ਕੇਸ ਹੁੰਦੇ, ਦਾੜ੍ਹੀ ਹੁੰਦੀ, ਸਾਰੀ ਦੁਨੀਆ ਨੂੰ ਪਤਾ ਹੈ ਕਿ ਸਿੱਖਾਂ ਦੇ ਉੱਤੇ ਜ਼ਬਰ ਹੋ ਰਿਹਾ ਹੈ, ਹੁਣ ਵੀ ਹੋ ਰਿਹਾ। ਜਿਹੜਾ ਮੈਂ ਤੁਹਾਨੂੰ ਦੱਸਿਆ ਕਿ ਕਿੰਨੇ ਸਿੱਖਾਂ ਨੂੰ ਅਸੈਸੀਨੇਟ ਕੀਤਾ ਗਿਆ ਹੈ। ਜੇ ਤੁਹਾਡੇ ਸਿਰ ਦੇ ਉੱਤੇ ਰੁਮਾਲ ਹੁੰਦਾ, ਦਾੜ੍ਹੀ ਹੁੰਦੀ, ਲੋਕਾਂ ਨੇ ਦੇਖਣਾ ਸੀਗਾ ਕਿ ਇਹ ਉਹੀ ਲੋਕ ਨੇ ਜਿਨ੍ਹਾਂ ਦੇ ਉੱਤੇ ਜ਼ਬਰ ਹੋ ਰਿਹਾ, ਪਰ ਸਾਰਿਆਂ ਨੇ ਆਪਣਾ ਸਿਰ ਮੂੰਹ ਮੁਨਾਤਾ। ਸੋ ਮੈਨੂੰ ਸਮਝ ਨਹੀਂ ਆ ਰਹੀ ਕਿ ਸਿੱਖ ਕਿਹੜੇ ਚੱਕਰ ਦੇ ਵਿੱਚ ਪਏ ਹੋਏ ਹੈ, ਕਿਹੜੇ ਮੋੜ ਤੇ ਪਏ ਹੋਏ ਹੈ। ਜਦੋਂ ਮੋੜ ਕੱਟਣਾ ਹੁੰਦਾ ਹੈ, ਉਦੋਂ ਹਿੰਦੁਤਵ ਵੱਲ ਚਲੇ ਜਾਂਦੇ ਆ। ਮੈਂ ਕਿਹਾ ਠੀਕ ਹੈ, ਤੁਸੀਂ ਇਹਨਾਂ ਨੂੰ ਮੁਲਕ ਬਣਾ ਕੇ ਦਿੱਤਾ ਹੈ, ਮੁਸਲਮਾਨਾਂ ਨੂੰ ਬਣਾ ਕੇ ਦਿੱਤਾ ਹੈ, ਪਰ ਜਦੋਂ ਸਾਡੀ ਆਪਣੀ ਵਾਰੀ ਹੁੰਦੀ ਹੈ, ਫਿਰ ਤੁਸੀਂ ਮੂੰਹ ਫੇਰ ਲੈਂਦੇ ਹੋ। ਹੁਣ ਦੇਖੋ, ਇਹ ਬੰਗਲਾਦੇਸ਼ ਦੇ ਵਿੱਚ ਹਿੰਦੂਆਂ ਨੂੰ ਮਾਰਿਆ ਜਾ ਰਿਹਾ ਹੈ, ਉਹਨਾਂ ਦੇ ਮੰਦਰ ਢਾਏ ਜਾ ਰਹੇ ਹੈ। ਆਰਐਸਐਸ ਨੇ ਯੂਐਨ ਨੂੰ ਲਿਖਿਆ ਕਿ ਸਾਡੇ ਹਿੰਦੂਆਂ ਦਾ ਨੁਕਸਾਨ ਹੋ ਰਿਹਾ ਹੈ, ਔਰ ਮੋਦੀ ਕਹਿ ਰਿਹਾ ਕਿ ਹਿੰਦੂਆਂ ਨੂੰ ਮਾਰਿਆ ਜਾ ਰਿਹਾ ਹੈ। ਪਰ ਜਦੋਂ ਤੁਸੀਂ ਸਿੱਖਾਂ ਨੂੰ ਮਾਰ ਰਹੇ ਹੋ, ਤੁਹਾਡੀ ਜ਼ਮੀਰ ਕਿਵੇਂ ਕਹਿ ਰਹੀ ਹੈ ਕਿ ਤੁਸੀਂ ਦੂਜੇ ਮੁਲਕ ਦੇ ਵਿੱਚ ਹਿੰਦੂਆਂ ਦਾ ਨਾਸ ਕਰ ਰਹੇ ਹੋ, ਉਹਨਾਂ ਦੀਆਂ ਧਾਰਮਿਕ ਜਗ੍ਹਾ ਤੋੜ ਰਹੇ ਹੋ? ਤੇ ਮੋਦੀ ਸਾਹਿਬ, 1992 ਦੇ ਵਿੱਚ ਤੁਹਾਡੀ ਪਾਰਟੀ ਅਡਵਾਨੀ ਨੇ ਤੇ ਸਾਰਿਆਂ ਨੇ ਮੁਸਲਮਾਨਾਂ ਦੀ ਬਾਬਰੀ ਮਸਜਿਦ ਨਹੀਂ ਇਹ ਤਬਾਹ ਕੀਤੀ? ਫਿਰ 2022 ਦੇ ਵਿੱਚ ਮੇਰਾ ਖਿਆਲ ਜਦੋਂ ਚੀਫ ਮਿਨਿਸਟਰ ਸੀ ਮੋਦੀ ਸਾਹਿਬ, 2000 ਮੁਸਲਮਾਨ ਇਹਨਾਂ ਨੇ ਗੁਜਰਾਤ ਦੇ ਵਿੱਚ ਮਰਵਾਤੇ। ਹਾਂਜੀ।
ਦੋ ਚ, ਤੁਹਾਡੇ ਕੋਲ 22 ਨੇ।
2000, 2000 ਦੇ ਵਿੱਚ, 2013 ਚ ਮੋਦੀ ਸਾਹਿਬ ਚੀਫ ਮਿਨਿਸਟਰ ਗੁਜਰਾਤ ਦੇ ਸੀਗੇ ਤੇ 60,000 ਸਿੱਖ ਜਿਹੜੇ ਜ਼ਿਮੀਂਦਾਰ ਸੀ, ਉਹਨਾਂ ਨੂੰ ਆਪਣੀਆਂ ਜ਼ਮੀਨਾਂ ਜਾਇਦਾਦਾਂ ਤੋਂ ਬੇਦਖਲ ਕਰਤਾ ਤੇ ਗੈਰ ਘਰ ਬਣਾਏ ਕਰਤਾ। ਤੇ ਅਜੇ ਤੱਕ ਜੇ ਮਨਮੋਹਨ ਸਿੰਘ ਉਸ ਵੇਲੇ ਪ੍ਰਾਈਮ ਮਿਨਿਸਟਰ ਸੀਗੇ, ਤੁਸੀਂ ਕਹਿੰਦੇ ਹੋ ਜੀ ਸਾਡਾ ਤਾਂ ਪ੍ਰਾਈਮ ਮਿਨਿਸਟਰ ਸਿੱਖ ਬਣ ਗਿਆ, ਵਧੀਆ ਹੋ ਗਿਆ, ਵਧੀਆ ਹੋ ਗਿਆ। ਕੀ ਹੋ ਗਿਆ ਵਧੀਆ? ਟੱਟੂ ਹੋ ਗਿਆ? ਉਦੋਂ ਕਿਉਂ ਨਾ ਬੋਲਿਆ? ਸੋ ਮੇਰਾ ਮਤਲਬ ਕਹਿਣ ਦਾ ਹੈ ਕਿ ਜੋ ਮਰਜ਼ੀ ਤੁਸੀਂ ਬਣ ਜਾਓ ਇਸ ਹਕੂਮਤ ਦੇ ਵਿੱਚ, ਪਰ ਤੁਸੀਂ ਸਿੱਖ ਦੀ ਗੱਲ ਨਹੀਂ ਕਰ ਸਕਦੇ ਹੈਗੇ। ਤੇ ਜੇ 4 ਤਰੀਕ ਨੂੰ ਜੂਨ ਦੀ ਇਲੈਕਸ਼ਨ ਹੋਈ ਹੈ, 6 ਦਿਨ ਘੱਲੂਘਾਰਾ ਦਿਵਸ ਅਕਾਲ ਤਖਤ ਸਾਹਿਬ ਤੇ ਮਨਾਇਆ ਹੈ, ਤੇ ਵੋਟਾਂ ਤਾਂ ਆਪਾਂ ਨੇ ਸਾਰਿਆਂ ਨੇ ਕਾਂਗਰਸ ਤੇ ਆਮ ਆਦਮੀ ਨੂੰ ਪਾਤੀਆਂ। ਕਿਹੜਾ ਮੈਂਬਰ ਹੈ ਹੁਣ ਜਿਹੜਾ ਪਾਰਲੀਮੈਂਟ ਦੇ ਵਿੱਚ ਸਿੱਖ ਕੌਮ ਦੀ ਗੱਲ ਕਰੂਗਾ? ਮੈਨੂੰ ਤਾਂ ਕੋਈ ਦਿਖਦਾ ਨਹੀਂ। ਜੇ ਤੁਹਾਨੂੰ ਦਿਖਦਾ ਤਾਂ ਤੁਹਾਨੂੰ ਮੁਬਾਰਕ ਹੋਏ। ਸੋ ਮੇਰਾ ਮਤਲਬ ਕਹਿਣ ਦਾ ਹੈ ਕਿ ਅਸੀਂ ਛਾਲ ਮਾਰਨ ਤੋਂ ਪਟੜੀ ਨਹੀਂ ਦੇਖਦੇ ਕਿੱਥੇ ਜਾਣਾ, ਛਾਲ ਮਾਰ ਦਿੰਦੇ ਆ ਤੇ ਅੱਗੇ ਸਾਨੂੰ ਕੋਈ ਪਤਾ ਸੁਤਾ ਨਹੀਂ ਹੁੰਦਾ ਕਿ ਕਿੱਥੇ ਜਾਣਾ, ਕਿੱਥੇ ਨਹੀਂ ਜਾਣਾ ਹੈਗਾ। ਇਹੋ ਜਿਹੀ ਕੌਮ ਹੈ ਜਿਹੜੀ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ ਕਿ ਇਨ ਗਰੀਬ ਸਿੱਖੋਂ ਤੂੰ ਪਾਤਸ਼ਾਹੀ। ਇਹੀ ਜਗ੍ਹਾ ਜਿੱਥੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਖਾਲਿਸਤਾਨ ਦੇ ਲਈ ਸ਼ਹੀਦ ਹੋਏ ਹੈ, ਅਮਰੀਕ ਸਿੰਘ ਸ਼ਹੀਦ ਹੋਏ ਹੈ, ਜਨਰਲ ਸ਼ਬੇਗ ਸਿੰਘ ਸ਼ਹੀਦ ਹੋਏ ਹੈ, ਹਜ਼ਾਰਾਂ ਹੋਰ ਸਿੱਖ ਸ਼ਹੀਦ ਹੋਏ ਹੈ। ਪਰ ਹੁਣ ਆਪਾਂ ਸਾਰੇ ਭੁੱਲ ਗਏ ਹਾਂ ਕਿ ਕਈ ਤਾਂ ਮੈਨੂੰ ਟਕਸਾਲ ਦੇ ਕਹਿੰਦੇ ਹੈ ਕਿ ਸੰਤਾਂ ਨੇ ਤਾਂ ਇਹ ਗੱਲ ਹੀ ਨਹੀਂ ਕੀਤੀ ਖਾਲਿਸਤਾਨ ਦੀ। ਦੱਸੋ, ਇੰਨਾ ਡਰ, ਇੰਨਾ ਭੈ ਹਿੰਦੂਤਵਾ ਦਾ, ਇਦੋਂ ਤਾਂ ਅੰਗਰੇਜ਼ ਚੰਗੇ ਸੀ ਸਾਡੇ ਲਈ। ਅੰਗਰੇਜ਼ਾਂ ਦੇ ਰਾਜ ਦੇ ਵਿੱਚ ਸਿੱਖ, ਮੁਸਲਮਾਨ, ਹਿੰਦੂ, ਈਸਾਈ, ਅਸੀਂ ਅੰਗਰੇਜ਼ਾਂ ਦੇ ਗੁਲਾਮ ਸੀਗੇ। ਇਸ ਗੁਲਾਮੀ ਦੇ ਵਿੱਚ ਸਾਡੇ ਵਿੱਚ ਬਰਾਬਰਤਾ ਸੀ ਤੇ ਸਿੱਖਾਂ ਦੀ ਕਦਰ ਸੀ, ਕਿਉਂ ਕਰਕੇ ਸਭ ਤੋਂ ਬਹਾਦਰ ਕੌਮ ਸੀ, ਹੁਣ ਵੀ ਹੈ। ਤੇ ਆਪਾਂ ਨੇ ਪਤਾ ਨਹੀਂ ਕੀ ਸੋਚਿਆ ਕਿ ਆਪਣੇ ਆਪ ਨੂੰ ਗੁਲਾਮ ਬਣਾ ਲਈਏ 1947 ਦੇ ਵਿੱਚ, ਹਿੰਦੂ ਤੇ ਮੁਸਲਮਾਨ ਨੂੰ ਆਜ਼ਾਦ ਕਰਾ ਦਈਏ ਤੇ ਜੁੱਤੀਆਂ ਇਹਨਾਂ ਦੀਆਂ ਛਕੀਏ। ਹੁਣ ਜੇ ਲੰਗਰ ਵਰਤਾਉਣਾ ਤਾਂ ਅਸੀਂ ਛਕ ਲੈਂਦੇ ਹਾਂ, ਪਰ ਹੈਗੇ ਤਾਂ ਅਸੀਂ ਜੁੱਤੀਆਂ ਦੇ ਯਾਰ ਹੀ ਹਾਂ, ਹੋਰ ਕੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਅਤੇ ਦਲ ਖਾਲਸਾ ਵੱਲੋਂ ਭਾਰਤ ਦੇ ਆਜ਼ਾਦੀ ਦਿਹਾੜੇ ਮੌਕੇ ਇੱਕ ਰੋਸ ਮਾਰਚ ਤਰਨਤਾਰਨ ਸਾਹਿਬ ਦੀ ਧਰਤੀ ਦੇ ਉੱਤੇ ਕੀਤਾ ਗਿਆ, ਜਿਹਦੇ ਵਿੱਚ ਸਿੱਖਾਂ ਦੇ ਅਤੇ ਪੰਜਾਬ ਦੇ ਤਮਾਮ ਇਸ਼ੂਜ਼ ਲਏ ਗਏ ਨੇ। ਉਹ ਸਾਰੇ ਇਸ਼ੂ ਜਿਹੜੇ ਪਿਛਲੇ ਤਕਰੀਬਨ 77 ਸਾਲ ਤੋਂ ਲਮਕਦੇ ਆ ਰਹੇ, ਉਹਦੇ ਵਿੱਚ ਸਮੇਂ-ਸਮੇਂ ਦੇ ਉੱਤੇ ਇਹਨਾਂ ਤੇ ਵਾਧਾ ਹੁੰਦਾ ਗਿਆ, ਚਾਹੇ ਉਹ ਬੰਦੀ ਸਿੰਘਾਂ ਦੇ ਹੋਣ, ਸਾਡੇ ਪਾਣੀਆਂ ਦਾ ਹੋਵੇ, ਚਾਹੇ ਸਾਡੇ ਪੰਜਾਬੀ ਬੋਲਦੇ ਇਲਾਕਿਆਂ ਦਾ ਹੋਵੇ, ਸਾਡੀ ਪਹਿਚਾਣ ਦਾ ਹੋਵੇ, ਇਹ ਸਾਰੇ ਇਸ਼ੂ ਜਿਹੜੇ ਆ ਉਹ ਲਏ ਗਏ। ਚਾਹੇ UAPA ਵਰਗੇ ਕਾਲੇ ਕਾਨੂੰਨ ਹੋਣ, NSA ਵਰਗੀਆਂ ਡਿਟੈਂਸ਼ਨਸ, ਇਹ ਸਾਰੀਆਂ ਚੀਜ਼ਾਂ ਨੂੰ ਕਲੈਕਟਿਵ ਕਰਕੇ ਇੱਕ ਪ੍ਰੋਟੈਸਟ ਮਾਰਚ ਅੱਜ ਦਲ ਖਾਲਸਾ ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਤਰਨਤਾਰਨ ਸਾਹਿਬ ਦੀ ਧਰਤੀ ਤੇ ਕੀਤਾ ਗਿਆ, ਜਿਹਦੀ ਅਗਵਾਈ ਖੁਦ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਕੀਤੀ ਹੈ। ਔਰ ਜਿਵੇਂ ਕਿ ਉਹਨਾਂ ਨੇ ਕਿਹਾ ਹੈ ਕਿ ਇਸ ਮੁਲਕ ਦੇ ਵਿੱਚ ਬੇਸ਼ੱਕ ਤੁਸੀਂ ਪ੍ਰਾਈਮ ਮਿਨਿਸਟਰ ਵੀ ਬਣ ਜਾਓ, ਤਾਂ ਵੀ ਸਾਡੀ ਕੋਈ ਵੀ ਗੱਲ ਸੁਣੀ ਨਹੀਂ ਜਾਂਦੀ। ਤੇ ਫਿਰ ਘੱਟੋ ਘੱਟ ਸਾਨੂੰ ਸਿੱਖਾਂ ਨੂੰ ਇਹ ਗੱਲ ਸਮਝ ਆ ਜਾਣੀ ਚਾਹੀਦੀ ਆ ਵੀ ਸਾਡਾ ਆਪਣੇ ਕੌਮੀ ਘਰ ਤੋਂ ਬਿਨਾਂ ਕੋਈ ਗੁਜ਼ਾਰਾ ਨਹੀਂ। ਅੱਜ ਇਸ ਮਾਰਚ ਦਾ ਸਾਡਾ ਇੱਕੋ ਹੀ ਸੁਨੇਹਾ ਆ, ਔਰ ਉਹ ਸੁਨੇਹਾ ਜਿੱਥੇ ਬਾਕੀ ਦੁਨੀਆ ਨੂੰ ਤੇ ਦਿੱਲੀ ਤਖਤ ਨੂੰ ਆ, ਉੱਥੇ ਆਪਣੇ ਲੋਕਾਂ ਨੂੰ ਵੀ ਉਹ ਇਹ ਆ ਕਿ ਆਪਣੇ ਮਨਾਂ ਦੇ ਵਿੱਚ ਇਹ ਗੱਲ ਸਾਫ਼ ਕਰ ਲਓ ਕਿ Punjab is not part of India. Punjab India ਨਹੀਂ ਗਾ। ਇਸੇ ਕਰਕੇ ਬੇਸ਼ੱਕ ਅੱਜ 78ਵੇਂ ਗਣਤੰਤਰ ਦਿਵਸ ਤੇ ਇਹਨਾਂ ਦੇ ਸਾਰੇ ਮੁਲਕ ਦੇ ਵਿੱਚ ਤਿਰੰਗੇ ਝੂਲਦੇ ਹੋਣ, ਪਰ ਪੰਜਾਬ ਦੇ ਵਿੱਚ ਉਹ ਤਿਰੰਗਾ ਸਾਨੂੰ ਮਨਜ਼ੂਰ ਨਹੀਂ। ਇਸੇ ਕਰਕੇ ਅੱਜ ਅਸੀਂ ਬਸੰਤੀ ਤੇ ਸੁਰਮਈ ਤੇ ਕਾਲੇ ਝੰਡੇ ਲੈ ਕੇ ਅੱਜ ਆਪਣਾ ਜਿਹੜੀ ਗੱਲ ਆ ਉਹ ਦੁਨੀਆ ਦੇ ਵਿੱਚ ਰੱਖੀ ਆ। ਔਰ ਅਖੀਰ ਦੇ ਉੱਤੇ ਮੈਂ ਫੇਰ ਆਪਣੇ ਲੋਕਾਂ ਨੂੰ ਇਹੀ ਸੁਨੇਹਾ ਦਿੰਦਾ ਆ ਕਿ ਜਿਸ ਮੁਲਕ ਦੇ ਵਿੱਚ ਤੁਸੀਂ ਦਿਨੋਂ ਦਿਨ ਡੀਗ੍ਰੇਡ ਹੋ ਰਹੇ ਹੋ, ਦਿਨੋਂ ਦਿਨ ਤੁਹਾਡੇ ਹੱਕ ਹਕੂਕ ਖੋਹੇ ਜਾ ਰਹੇ ਆ, ਉਹਦੇ ਜਸ਼ਨਾਂ ਨੂੰ ਮਨਾਉਣਾ ਬੰਦ ਕਰੋ। ਜਿਹੜੇ ਜਸ਼ਨ ਦਿਹਾੜੇ ਇੰਡੀਆ ਮਨਾ ਰਿਹਾ, ਉਹ ਅਸਲ ਦੇ ਵਿੱਚ ਸਾਡੀ ਬਰਬਾਦੀ ਦੇ ਦਿਨ ਨੇ। 1947 ਦੇ ਵਿੱਚ ਜਾਂ ਪੰਜਾਬ ਵੰਡਤਾ ਜਾਂ ਬੰਗਾਲ ਵੰਡਤਾ। ਹਾਲਾਂਕਿ ਬੰਗਾਲੀਆਂ ਨੂੰ ਤੇ ਵੰਡ ਕੇ ਕੁਝ ਨਾ ਕੁਝ ਬਾਅਦ ਚ ਮਿਲ ਗਿਆ, ਪਰ ਪੰਜਾਬ ਨੂੰ ਕੀ ਮਿਲਿਆ? ਜਿਵੇਂ ਮਾਨ ਸਾਹਿਬ ਨੇ ਕਿਹਾ ਵੀ ਜੇ ਵੰਡਿਆ ਗਿਆ ਪੰਜਾਬ ਤੇ ਮੁਸਲਮਾਨਾਂ ਨੂੰ ਤੇ ਉਹ 'ਚੋਂ ਕੁਝ ਮਿਲ ਗਿਆ, ਜਿਹੜੇ ਸਿੱਖ ਬਹੁ ਗਿਣਤੀ ਨੇ ਸਾਨੂੰ ਕੀ ਮਿਲਿਆ? ਜਲਾਲਤ। ਸੋ ਇਹ ਜਲਾਲਤ ਭਰੀ ਜ਼ਿੰਦਗੀ ਦੇ ਵਿੱਚੋਂ ਬਾਹਰ ਨਿਕਲੀਏ, ਆਜ਼ਾਦੀ ਦੇ ਰਾਹ ਤੁਰੀਏ ਔਰ ਪੰਜਾਬ ਨੂੰ ਆਜ਼ਾਦ ਕਰਾਉਣ ਦੇ ਲਈ ਸੰਘਰਸ਼ੀਲ ਹੋਈਏ। ਇਸੇ ਵਚਨਬੱਧਤਾ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਅਤੇ ਦਲ ਖਾਲਸਾ ਲਗਾਤਾਰ ਪੰਜਾਬ ਦੀ ਧਰਤੀ ਦੇ ਉੱਤੇ ਐਕਟਿਵ ਆ ਔਰ ਰਹੇਗਾ, ਔਰ ਅਸੀਂ ਇੱਕ ਅਲਾਇੰਸ ਦੇ ਵਿੱਚ ਇਸ ਸਟਰਗਲ ਨੂੰ ਅੱਗੇ ਲੈ ਕੇ ਜਾਵਾਂਗੇ। ਔਰ ਮੇਰੀ ਆਪਣੇ ਪੰਜਾਬ ਦੇ ਨੌਜਵਾਨਾਂ ਨੂੰ ਅਪੀਲ ਆ ਕਿ ਜੋਸ਼ ਦੇ ਨਾਲ ਨਾਲ ਆਪਣੇ ਮਨਾਂ ਦੇ ਵਿੱਚ ਹੋਸ਼ ਵੀ ਲਿਆਓ। ਤੁਹਾਨੂੰ ਪਤਾ ਹੋਵੇ ਕਿ ਤੁਹਾਡਾ ਸੰਘਰਸ਼ ਕਿਹਦੇ ਵਾਸਤੇ ਹੈ। ਸਾਡਾ ਸੰਘਰਸ਼ ਇੱਥੇ ਨਿੱਕੀਆਂ ਨਿੱਕੀਆਂ ਲੜਾਈਆਂ ਲੜਨ ਲਈ ਨਹੀਂ ਗਾ। ਇਹ ਨਿੱਕੀਆਂ ਨਿੱਕੀਆਂ ਲੜਾਈਆਂ ਚੋਂ ਬਾਹਰ ਨਿਕਲੋ। ਸਾਡੀ ਲੜਾਈ ਦਿੱਲੀ ਤਖਤ ਦੇ ਨਾਲ ਆ, ਸਾਡੀ ਲੜਾਈ ਇੰਡੀਆ ਦੇ ਨਾਲ ਆ। ਅਸੀਂ ਪੰਜਾਬ ਨੂੰ ਆਜ਼ਾਦ ਕਰਵਾਉਣਾ ਆ ਔਰ ਪੰਜਾਬ ਪੰਜਾਬੀਆਂ ਦਾ ਸਾਰਿਆਂ ਦਾ ਹੋਏਗਾ, ਨਾ ਕਿ ਇਕੱਲੇ ਸਿੱਖਾਂ ਦਾ। ਹਾਂ, ਉਹਦੇ ਵਿੱਚ ਸਿੱਖ ਵੀ ਆਪਣੀ ਆਜ਼ਾਦੀ ਦਾ ਨਿੱਘ ਮਾਣਨਗੇ, ਇਹ ਜ਼ਰੂਰ ਯਕੀਨੀ ਬਣਾਇਆ ਜਾਏਗਾ। ਬਾਕੀ ਪੰਜਾਬ ਸਾਰਿਆਂ ਦਾ ਆ। ਮੇਰੀ ਬਾਕੀ ਪੰਜਾਬੀਆਂ ਨੂੰ ਵੀ ਅਪੀਲ ਆ, ਚਾਹੇ ਉਹ ਹਿੰਦੂ, ਮੁਸਲਮਾਨ, ਈਸਾਈ ਆ, ਕਿ ਉਹ ਪੰਜਾਬ ਦੀ ਆਜ਼ਾਦੀ ਦੇ ਸੰਘਰਸ਼ ਦੇ ਵਿੱਚ ਇਕਜੁੱਟ ਹੋਵੇ। ਜਿਵੇਂ ਮਾਨ ਸਾਹਿਬ ਨੇ ਕਿਹਾ ਵੀ ਅੰਗਰੇਜ਼ਾਂ ਵੇਲੇ ਅਸੀਂ ਬਰਾਬਰ ਹੀ ਨਾ ਗੁਲਾਮ, ਤੇ ਪੰਜਾਬੀ ਵੀ ਇਹ ਗੱਲ ਸਮਝ ਲੈਣ, ਇਸ ਟਾਈਮ ਤੁਸੀਂ ਸਾਰੇ ਦੇ ਸਾਰੇ ਬਰਾਬਰ ਦੇ ਗੁਲਾਮ ਆ ਹਿੰਦੁਸਤਾਨ ਦੇ। ਸੋ ਚਾਹੇ ਉਹ ਹਿੰਦੂ ਆ, ਚਾਹੇ ਮੁਸਲਮਾਨ ਆ, ਸਾਰੇ ਬਰਾਬਰ ਦੇ ਆ। ਔਰ ਪੰਜਾਬ ਦਾ ਖਾਸ ਤੌਰ ਤੇ ਹਿੰਦੂ ਇਹ ਗੱਲ ਸਮਝ ਲਏ ਵੀ ਸਿੱਖਾਂ ਨੂੰ ਤੇ ਪੰਜਾਬ ਨੂੰ ਬਰਬਾਦ ਕਰਨ ਦੇ ਲਈ ਜੇ ਦਿੱਲੀ ਤਖਤ ਨੂੰ ਪੰਜਾਬ ਦੇ ਹਿੰਦੂਆਂ ਦੀ ਕੁਰਬਾਨੀ ਦੇਣੀ ਵੀ ਪਈ ਤੇ ਉਹ ਝੱਕਦਾ ਨਹੀਂ। ਸੋ ਪੰਜਾਬ ਨੂੰ ਜਿੱਥੇ ਬਰਬਾਦ ਕੀਤਾ ਜਾ ਰਿਹਾ, ਉੱਥੇ ਸਾਡੀ ਇਕਨੋਮੀ ਨੂੰ ਬਰਬਾਦ ਕੀਤਾ ਜਾ ਰਿਹਾ ਔਰ ਬਹੁਤਾਤ ਪੰਜਾਬ ਦੀ ਇਕਨੋਮੀ ਇਸ ਟਾਈਮ ਹਿੰਦੂ ਭਰਾਵਾਂ ਦੇ ਕੋਲ। ਸੋ ਹਿੰਦੂ ਭਰਾਵੋ, ਇਹ ਵਹਿਮ ਕੱਢ ਦਿਓ ਕਿ ਪੰਜਾਬ ਦੇ ਵਿੱਚ ਰਹਿ ਕੇ ਇੰਡੀਆ ਦੇ ਅਧੀਨ ਰਹਿੰਦੇ ਹੋਏ ਤੁਸੀਂ ਆਜ਼ਾਦ ਹੋ। ਤੁਹਾਡੀ ਅਸਲੀ ਆਜ਼ਾਦੀ ਖਾਲਿਸਤਾਨ ਦੇ ਵਿੱਚ ਹੀ ਹੋਏਗੀ। ਸੋ ਆਓ ਰਲ ਕੇ ਪੰਜਾਬ ਨੂੰ ਆਜ਼ਾਦ ਕਰਾਈਏ ਔਰ ਆਪਣਾ ਇੱਕ ਖਿੱਤਾ, ਇੱਕ ਮੁਲਕ ਇਸ ਦੁਨੀਆ ਤੇ ਰੂਪਮਾਨ ਕਰੀਏ ਔਰ ਇਹ ਮੁਲਕ ਸਾਡਾ ਜਿਹੜਾ ਇੰਨਾ ਖੁਸ਼ਹਾਲ ਔਰ ਭਾਈਚਾਰਕ ਸਾਂਝ ਵਾਲਾ ਹੋਏਗਾ ਕਿ ਦੁਨੀਆ ਲਈ ਮਿਸਾਲ ਬਣੇਗਾ ਕਿ ਕਿਵੇਂ ਅਲੱਗ-ਅਲੱਗ ਧਰਮਾਂ ਦੇ ਲੋਕ ਇਕੱਠੇ ਹੋ ਕੇ ਵੀ ਰਾਜ ਕਰ ਸਕਦੇ ਆ। ਸੋ ਉਸ ਰਾਜ ਦੇ ਲਈ ਯਤਨਸ਼ੀਲ ਹੋਈਏ।
ਹਾਂ, ਜਿੰਨੇ ਵੀ ਇੱਥੇ ਪਹੁੰਚੇ ਨੇ ਪਾਰਟੀ ਲਾਈਨਸ ਤੋਂ ਉੱਪਰ ਉੱਠ ਕੇ ਵੀ ਤੇ ਪਾਰਟੀ ਦੇ ਵਰਕਰਸ ਵੀ, ਅਸੀਂ ਸਾਰਿਆਂ ਦਾ ਇੱਥੇ ਧੰਨਵਾਦ ਕਰਦੇ ਹਾਂ ਔਰ ਇਹ ਆਸ ਰੱਖਦੇ ਹਾਂ ਕਿ ਅਗਾਂਹ ਵੀ ਸਾਡੀ ਇਹ ਕੋਆਰਡੀਨੇਸ਼ਨ ਐਵੇਂ ਹੀ ਚੱਲੇਗੀ ਔਰ ਅਸੀਂ ਪੰਜਾਬ ਦੇ ਵਿੱਚ ਪੰਜਾਬ ਨੂੰ ਆਜ਼ਾਦ ਕਰਾਉਣ ਦੇ ਲਈ ਯੂਐਨ ਦਾ ਖਾਸ ਤੌਰ ਤੇ ਧਿਆਨ ਖਿੱਚਣਾ ਚਾਹੁੰਦੇ ਹਾਂ ਕਿ ਜਿੱਥੇ ਉਹ ਬਾਕੀ ਮੁਲਕਾਂ ਦੇ ਵਿੱਚ ਆਪਣੀ ਜਿਹੜੀ ਫੋਰਸਿਸ ਆ ਉਹਨਾਂ ਨੂੰ ਘੱਲ ਕੇ ਤੇ ਉੱਥੇ ਦੇ ਰਾਈਟਸ ਜਿਹੜੇ ਆ ਉਹਨਾਂ ਨੂੰ ਬਹਾਲ ਕਰਾਉਂਦਾ ਆ, ਸੋ ਇੰਡੀਆ ਦੇ ਵਿੱਚ ਵੀ ਉਹ ਝਾਤੀ ਮਾਰਨ ਔਰ ਯੂਐਨ ਖਾਸ ਧਿਆਨ ਦੇਵੇ ਕਿ ਇਸ ਤਰੀਕੇ ਦੇ ਨਾਲ ਇੰਡੀਆ ਦੇ ਵਿੱਚ ਘੱਟ ਗਿਣਤੀ ਕੌਮਾਂ ਦੇ ਹੱਕ ਹਕੂਕ ਖੋਹੇ ਜਾ ਰਹੇ ਆ। ਸੋ ਯੂਐਨ ਆਵੇ। ਅਸੀਂ ਚਾਹੁੰਦੇ ਹਾਂ ਕਿ ਪੰਜਾਬ ਦੇ ਵਿੱਚ ਜਿਹੜਾ ਯੂਐਨ ਨੇ ਖੁਦ ਰਾਈਟ ਟੂ ਸੈਲਫ ਡਿਟਰਮੀਨੇਸ਼ਨ, ਸਵੈ ਨਿਰਣੈ ਦਾ ਅਧਿਕਾਰ ਦਿੱਤਾ ਆ, ਉਹ ਪੰਜਾਬ ਦੇ ਲੋਕਾਂ ਨੂੰ ਮਿਲੇ। ਸਾਡਾ ਵੀ ਉਹ ਹੱਕ ਆ, ਸਾਡੀ ਉਹ ਡਿਮਾਂਡ ਆ ਔਰ ਅਸੀਂ ਦੁਨੀਆ ਨੂੰ ਚਾਹੁੰਦੇ ਹਾਂ ਕਿ ਇੰਡੀਆ ਨੂੰ ਪ੍ਰੈਸ਼ਰਾਈਜ਼ ਕੀਤਾ ਜਾਵੇ ਔਰ ਇੰਡੀਆ ਵੀ ਇਹ ਮੈਚਿਓਰਿਟੀ ਖੁਦ ਵਿਖਾਲੇ ਕਿ ਉਹ ਪੰਜਾਬ ਦੇ ਲੋਕਾਂ ਨੂੰ ਰੈਫਰੈਂਡਮ ਦਾ ਹੱਕ ਦੇਵੇ, ਰਾਈਟ ਟੂ ਸੈਲਫ ਡਿਟਰਮੀਨੇਸ਼ਨ ਦਾ ਹੱਕ ਦੇਵੇ।